Bathinda ਦੇ deputy commissioner ਸ਼ੌਕਤ ਅਹਿਮਦ ਪਰੇ ਨੇ ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਜ਼ਿਲ੍ਹੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਦੁਕਾਨਾਂ ਦੇ ਉੱਪਰ ਭੀੜ ਇਕੱਠੀ ਨਾ ਕਰਨ, ਜ਼ਰੂਰੀ ਚੀਜ਼ਾਂ ਦੀ ਕੋਈ ਵੀ ਕਮੀ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ ਤੇ ਉਹ ਆਪਣੇ ਘਰਾਂ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਜ਼ਰੂਰਤ ਮੁਤਾਬਕ ਹੀ ਰੱਖਣ ਤੇ ਲੋੜ ਤੋਂ ਜ਼ਿਆਦਾ ਸਮਾਨ ਨੂੰ ਸਟੋਰ ਨਾ ਕਰਨ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਕੱਲ ਇੱਕ ਮੌਕ ਡਰਿਲ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਵਿੱਚ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਬਲੈਕ ਆਊਟ ਦਾ ਜਿਹੜਾ ਸੈਸ਼ਨ ਜਿਹੜਾ ਹੈਗਾ, ਉਹ ਵੀ ਸ਼ਾਮ ਨੂੰ ਆਪਾਂ ਉਹਦੀ ਤਿਆਰੀ ਜਿਹੜੀ ਹੈਗੀ ਆ ਉਹ ਕੀਤੀ ਸੀ। ਪਰ ਹੁਣ ਮੇਰੇ ਧਿਆਨ ਵਿੱਚ ਆਇਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਜਿਹੜਾ ਹੈਗਾ ਉਹ ਐਸੈਂਸ਼ੀਅਲ ਵਸਤੂ ਜਿਹੜਾ ਹੈਗਾ ਉਹ ਖਰੀਦ ਕੇ ਭਾਰੀ ਮਾਤਰਾ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰੀਕੇ ਦਾ ਖਦਸ਼ਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜ਼ਿਲ੍ਹਾ ਬਠਿੰਡਾ ਵਿੱਚ ਕਿਸੇ ਵੀ ਤਰੀਕੇ ਦੇ ਜਿਹੜੇ ਜ਼ਰੂਰੀ ਵਸਤੂ ਨੇ, ਉਹਨਾਂ ਦੀ ਕੋਈ ਕਮੀ ਨਹੀਂ ਹੈ। ਸਾਡੇ ਕੋਲ ਫੂਡ ਗ੍ਰੇਨਸ ਦਾ ਸਫੀਸ਼ੀਐਂਟ ਸਟਾਕ ਹੈ। ਸਾਡੇ ਕੋਲ ਜਿੰਨੇ ਵੀ ਹੋਰ ਬਾਕੀ, ਭਾਵੇਂ ਉਹ ਬੇਬੀ ਫੂਡ ਹੋਵੇ, ਬਾਕੀ ਸਾਰੀ ਹੋਰ ਚੀਜ਼ਾਂ ਹੋਣ, ਉਹਦਾ ਸਫੀਸ਼ੀਐਂਟ ਸਟਾਕ ਅਵੇਲੇਬਲ ਹੈ। ਗੈਸ ਦੀ ਸਪਲਾਈ ਹੋਵੇ, ਪੈਟਰੋਲ, ਡੀਜ਼ਲ ਵਗੈਰਾ, ਇਸ ਤਰੀਕੇ ਦੀ ਜਿੰਨੇ ਵੀ ਸਾਨੂੰ ਜਿਹੜਾ ਹੈਗਾ ਚੀਜ਼ਾਂ ਚਾਹੀਦੀਆਂ ਨੇ, ਉਹ ਜ਼ਿਲ੍ਹੇ ਵਿੱਚ ਭਰਪੂਰ ਮਾਤਰਾ ਵਿੱਚ ਮੌਜੂਦ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕਿਸੇ ਤਰੀਕੇ ਦੀ ਕੋਈ ਪੈਨਿਕ ਬਾਇੰਗ ਦੇ ਵੱਲ ਉਹ ਨਾ ਜਾਣ। ਤੇ ਨਾਲ ਹੀ ਮੈਂ ਸਾਰੇ ਜਿੰਨੇ ਸਟਾਕਿਸਟ ਨੇ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਮੇਰੇ ਧਿਆਨ ਵਿੱਚ ਲਿਆਇਆ ਗਿਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਜਿਹੜਾ ਹੈਗਾ ਜਾਣਬੁੱਝ ਕਰਕੇ ਇੱਕ ਆਰਟੀਫੀਸ਼ੀਅਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਚੀਜ਼ਾਂ ਜਿਹੜੀ ਹੈਗੀ ਹੈ, ਜ਼ਰੂਰੀ ਵਸਤੂ ਜਿਹੜੇ ਕਿ ਉਹਨਾਂ ਨੂੰ ਛੁਪਾ ਕੇ ਕਿ ਤਾਂ ਜੋ ਬਾਅਦ ਵਿੱਚ ਉਹ ਕਿਸੇ ਤਰੀਕੇ ਨਾਲ ਇਹਨੂੰ ਬਲੈਕ ਮਾਰਕੀਟਿੰਗ ਕਰ ਸਕਣ, ਇਹਨਾਂ ਦੇ ਭਾਅ ਜਿਹੜਾ ਹੈਗਾ ਉਹ ਵਧਾ ਸਕਣ, ਉਹਦੇ ਬਾਰੇ ਜਿਹੜਾ ਹੈਗਾ ਗਲਤ ਪ੍ਰੋਫਿਟਰਿੰਗ ਦੀ ਕੋਸ਼ਿਸ਼ ਕਰਦੇ ਨੇ। ਮੈਂ ਉਹਨਾਂ ਨੂੰ ਵੀ ਇੱਕ ਕੌਸ਼ਨ ਇਸ਼ੂ ਕਰਨਾ ਚਾਹਾਂਗਾ ਕਿ ਇਸ ਤਰੀਕੇ ਦੀ ਜਿਹੜੀ ਗਲਤ ਹਰਕਤਾਂ ਨੇ, ਉਹਨਾਂ ਤੋਂ ਉਹ ਬਾਜ਼ ਰਹਿਣ। ਇਸ ਵੇਲੇ ਜਿਹੜਾ ਹੈਗਾ ਤੁਹਾਡੇ ਸਪੋਰਟ ਦੀ ਲੋੜ ਹੈਗੀ ਹੈ। ਤੁਸੀਂ ਇਸ ਤਰੀਕੇ ਦੀ ਗਲਤ ਕੰਮਾਂ ਵਿੱਚ ਨਾ ਪਵੋ। ਤੇ ਜੇ ਕੋਈ ਇਸ ਤਰੀਕੇ ਦੀ ਗਲਤ ਹਰਕਤ ਕਰਦਾ ਹੈ ਜੋ ਕਿ ਬਲੈਕ ਮਾਰਕੀਟਿੰਗ ਜਾਂ ਫਿਰ ਆਰਟੀਫੀਸ਼ੀਅਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੇ ਉਹਦੇ ਖਿਲਾਫ ਆਪਾਂ ਐਸੈਂਸ਼ੀਅਲ ਕਮੋਡਿਟੀਜ਼ ਐਕਟ ਦੀ ਵੱਖ-ਵੱਖ ਧਾਰਾਵਾਂ ਤੇ BNSS ਦੀ ਜਿਹੜੀ ਵੀ ਸੈਕਸ਼ਨਸ ਹੈਗੇ, ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਮੈਂ ਪਬਲਿਕ ਨੂੰ ਇੱਕ ਵਾਰ ਫਿਰ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਕੋਲ ਜਿਹੜੇ ਐਸੈਂਸ਼ੀਅਲ ਕਮੋਡਿਟੀਜ਼ ਨੇ, ਉਹਦੀ ਕੋਈ ਕਮੀ ਨਹੀਂ ਹੈ। Food grain, baby food, gas, petrol, diesel, ਹਰ ਇੱਕ ਚੀਜ਼ ਜਿਹੜੀ ਹੈਗੀ ਹੈ ਜ਼ਿਲ੍ਹੇ ਵਿੱਚ ਸਫੀਸ਼ੀਐਂਟ ਕੁਆਂਟੀਟੀ ਵਿੱਚ ਮੌਜੂਦ ਹੈ। ਤੁਸੀਂ ਅਨਨੈਸੈਸਰੀ ਪੈਨਿਕ ਬਾਇੰਗ ਨਾ ਕਰੋ, ਐਡਮਿਨਿਸਟ੍ਰੇਸ਼ਨ ਤੇ ਵਿਸ਼ਵਾਸ ਰੱਖੋ। ਆਪਾਂ ਤੁਹਾਡੇ ਨਾਲ ਹੈ ਇਹਦੇ ਵਿੱਚ ਤੇ ਨਾਲ ਚੱਲ ਕੇ ਹੀ ਜਿਹੜੀ ਆਪਾਂ ਡਾਇਰੈਕਸ਼ਨਸ ਦੇ ਰਹੇ ਹਾਂ, ਉਹਨਾਂ ਨੂੰ ਚੰਗੀ ਤਰੀਕੇ ਨਾਲ ਫੋਲੋ ਕਰੋ। ਜਿਵੇਂ ਆਪਾਂ ਕੱਲ ਜਿਹੜਾ ਮੌਕ ਡਰਿਲ ਦੇ ਸਮੇਂ ਦੀ ਡਾਇਰੈਕਸ਼ਨਸ ਦਿੱਤੀ ਸੀ, ਜਿਹੜਾ ਬਲੈਕ ਆਊਟ ਦੀ ਡਾਇਰੈਕਸ਼ਨਸ ਦਿੱਤੀ, ਉਹ ਵੀ ਕਾਫੀ ਹੱਦ ਤੱਕ ਆਲਮੋਸਟ 95% ਲੋਕਾਂ ਨੇ ਉਹਦੀ ਜਿਹੜੀ ਹੈਗੀ ਹੈ ਬਿਲਕੁਲ ਪਾਲਣਾ ਕੀਤੀ। ਤੇ ਜੇ ਇਸੇ ਤਰੀਕੇ ਨਾਲ ਆਪਾਂ ਐਡਮਿਨਿਸਟ੍ਰੇਸ਼ਨ ਦੀ ਗਾਈਡਲਾਈਨਸ, ਡਾਇਰੈਕਸ਼ਨਸ ਨੂੰ ਜਿਹੜਾ ਹੈਗਾ ਫੋਲੋ ਕਰਾਂਗੇ, ਤੇ ਇਹ ਜਿਹੜਾ ਸਮਾਂ ਜਿਹੜਾ ਹੈਗਾ ਇਹ ਵੀ ਟਲ ਜਾਊਗਾ। ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਤਰੀਕੇ ਦੀ ਜਿਹੜੀ ਹੋਰ ਵੀ ਅਫਵਾਹ ਆਪਾਂ ਸੁਣ ਰਹੇ ਨੇ, ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਧਿਆਨ ਨਾ ਦਿਓ। ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਤੁਹਾਨੂੰ, ਭਾਵੇਂ ਉਹ ਸਾਡੇ ਫੇਸਬੁੱਕ ਪੇਜ ਨੇ, ਤੁਹਾਡੇ ਜਿਹੜੇ ਬਾਕੀ ਸੋਸ਼ਲ ਮੀਡੀਆ ਦੇ ਪੇਜਸ ਨੇ, ਜਾਂ ਫਿਰ ਜਿਹੜਾ ਬਾਕੀ ਆਪਣੇ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਜਾਂ ਫਿਰ ਮੇਰੀ ਟੀਮ ਵੱਲੋਂ ਜਾਂ DPRO ਸਾਹਿਬ ਵੱਲੋਂ ਤੁਹਾਡੇ ਸਾਹਮਣੇ ਜਿਹੜਾ ਹੈਗਾ ਪੇਸ਼ ਕੀਤਾ ਜਾਂਦਾ ਹੈ, ਉਹਦੇ ਤੇ ਤੁਸੀਂ ਧਿਆਨ ਦਿਓ। ਬਾਕੀ ਸਾਰੀ ਅਫਵਾਹਾਂ ਤੋਂ ਤੁਸੀਂ ਜਿਹੜੇ ਹੈਗੇ ਉਹ ਗੁਰੇਜ਼ ਕਰੋ। ਇੱਕ ਵਾਰ ਫਿਰ ਸਾਰਿਆਂ ਦਾ ਕੱਲ ਦੀ ਜਿਹੜੀ ਮੌਕ ਡਰਿਲ ਹੈ ਤੇ ਬਲੈਕ ਆਊਟ ਹੈ, ਉਹਦੇ ਵਿੱਚ ਚੰਗੀ ਤਰੀਕੇ ਨਾਲ ਉਹਨੂੰ ਫੋਲੋ ਕਰਨ ਦੇ ਵਾਸਤੇ ਧੰਨਵਾਦ। ਤੇ ਅੱਜ ਦੀ ਜਿਹੜੀ ਡਾਇਰੈਕਸ਼ਨ ਹੈ, ਮੈਂ ਬੇਨਤੀ ਕਰਾਂਗਾ ਕਿ ਇਹਨੂੰ ਸਾਰੇ ਚੰਗੇ ਤਰੀਕੇ ਨਾਲ ਫੋਲੋ ਕਰਨਗੇ।
ਇਸ ਦੇ ਨਾਲ ਹੀ deputy commissioner ਵੱਲੋਂ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਝੂਠੀਆਂ ਅਫਵਾਹਾਂ ਤੋਂ ਗੁਰੇਜ਼ ਕਰਨ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰਨ ਦੀ ਵੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ। Bureau report, Jagbani TV.